ਹੁਣ ਆਹ ਕੇਂਦਰੀ ਮੰਤਰੀ ਨੇ ਵੱਡਾ ਪਟਾਕਾ ਤੇ ਨਵਾਂ ਸਿਆਪਾ ਪਾ ਦਿੱਤਾ ਹੈ। ਉਹ ਕਹਿੰਦਾ ਜਿਹੜੇ ਹਮਲਾਵਰ ਨੇ ਸੁਖਬੀਰ ਬਾਦਲ ਤੇ ਹਮਲਾ ਕੀਤਾ ਹੈ, ਉਸ ਹਮਲਾਵਰ ਨਰਾਇਣ ਸਿੰਘ ਚੌੜਾ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। ਉਹ ਕੇਂਦਰੀ ਮੰਤਰੀ ਕਹਿੰਦਾ ਉਹ ਕੌਮ ਦਾ ਹੀਰਾ ਹੈ। ਉਹ ਕੇਂਦਰੀ ਮੰਤਰੀ ਰਵਨੀਤ ਬਿੱਟੂ ਕਹਿੰਦਾ ਉਹਦੀ ਫੋਟੋ ਸਿੱਖ ਅਜਾਇਬ ਘਰ ਦੇ ਵਿੱਚ ਲਾਉਣੀ ਚਾਹੀਦੀ ਹੈ ਔਰ ਉਹ ਕਹਿੰਦਾ ਕਿ ਉਹਨੂੰ ਹੁਣ ਜੇਲ੍ਹ ਦੇ ਵਿੱਚ ਕੇਲੇ, ਸੇਬ ਤੇ ਹੋਰ ਵਧੀਆ ਵਧੀਆ ਵਸਤੂਆਂ ਲੈ ਕੇ ਮਿਲਣ ਜਾਣਾ ਚਾਹੀਦਾ ਹੈ ਔਰ ਉਹਨੂੰ ਮਾਫ ਵੀ ਕਰ ਦੇਣਾ ਚਾਹੀਦਾ ਹੈ। ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਜਦੋਂ ਇਹ ਬਿਆਨ ਦਿੱਤਾ ਹੈ ਤਾਂ ਚਾਰ ਚੁਫੇਰੇ ਹੜਕੰਪ ਮਚ ਗਿਆ, ਅਕਾਲੀ ਦਲ ਵੀ ਉਬਲਿਆ ਫਿਰਦਾ ਹੈ ਔਰ ਬੀਜੇਪੀ ਨੇ ਉਸ ਤੋਂ ਬਾਅਦ ਕੇਂਦਰੀ ਮੰਤਰੀ ਰਵਨੀਤ ਬਿੱਟੂ ਦੇ ਇਸ ਬਿਆਨ ਤੇ ਆਪਣਾ ਪ੍ਰਤੀਕਰਮ ਵੀ ਦੇ ਦਿੱਤਾ ਹੈ। ਰਵਨੀਤ ਬਿੱਟੂ ਨੇ ਅਸਲ ਦੇ ਵਿੱਚ ਇਹ ਸਾਰਾ ਕੁਝ ਵਿਅੰਗ ਦੇ ਵਿੱਚ ਕਿਹਾ। ਰਵਨੀਤ ਬਿੱਟੂ ਕਹਿੰਦਾ ਕਿ ਸੁਖਬੀਰ ਬਾਦਲ ਤੇ ਇਹ ਹਮਲਾ ਚੌੜਾ ਨੇ ਸਿੱਖ ਭਾਵਨਾਵਾਂ ਦੇ ਵਿੱਚੋਂ ਕੀਤਾ ਹੈ, ਕਿਉਂਕਿ ਉਹਦੀ ਭਾਵਨਾ ਨੂੰ ਠੇਸ ਪਹੁੰਚੀ ਜਦੋਂ ਉਹਨੇ ਇਹ ਵੇਖਿਆ ਕਿ ਸੁਖਬੀਰ ਬਾਦਲ ਹੋਰਾਂ ਨੇ ਕੋਟਕਪੂਰੇ ਗੋਲੀ ਕਾਂਡ ਕਰਵਾਇਆ ਸੀ ਸਿੱਖਾਂ ਦੇ ਉੱਪਰ, ਬੇਅਦਬੀਆਂ ਕਰਾਉਣ ਵਾਲੇ ਮਾਮਲਿਆਂ ਦੇ ਵਿੱਚ ਵੀ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਔਰ ਸਾਰੇ ਜੋ ਗੁਨਾਹ ਸੁਖਬੀਰ ਬਾਦਲ ਹੋਰਾਂ ਨੇ ਕਬੂਲੇ, ਉਹਨਾਂ ਕਰਕੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਕਹਿੰਦਾ ਕਿ ਉਸ ਹਮਲਾਵਰ ਨਰਾਇਣ ਸਿੰਘ ਚੌੜਾ ਦੀਆਂ ਭਾਵਨਾਵਾਂ ਭੜਕੀਆਂ, ਉਹਨੇ ਹਮਲਾ ਕਰ ਦਿੱਤਾ, ਇਸ ਕਰਕੇ ਉਹਦਾ ਕੋਈ ਕਸੂਰ ਨਹੀਂ ਹੈ, ਇਸ ਕਰਕੇ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਹੁਣ ਪਹਿਲਾਂ ਤਾਂ ਤੁਸੀਂ ਦੱਸੋ ਕਿ ਰਵਨੀਤ ਬਿੱਟੂ ਇਹ ਠੀਕ ਕਹਿ ਰਿਹਾ ਹੈ ਕਿ ਰਵਨੀਤ ਬਿੱਟੂ ਗਲਤ ਕਹਿ ਰਿਹਾ ਹੈ? ਹਾਂ, ਰਵਨੀਤ ਬਿੱਟੂ ਅਸਲ ਦੇ ਵਿੱਚ ਇਹ ਸਾਰਾ ਕੁਝ ਵਿਅੰਗ ਦੇ ਵਿੱਚ ਕਮੈਂਟ ਭਰੇ ਅੰਦਾਜ਼ 'ਚ ਕਹਿੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਰਵਨੀਤ ਬਿੱਟੂ ਇਹ ਵੀ ਕਹਿੰਦਾ ਵੀ ਇਹ ਜਿਹੜਾ ਅਕਾਲੀ ਦਲ ਹੈ, ਇਹ ਪਹਿਲਾਂ ਜਿਹੜੇ ਦੂਜੇ ਬੰਦੀ ਸਿੱਖ ਨੇ ਜਿਨ੍ਹਾਂ ਨੇ ਹੋਰ ਲੋਕਾਂ ਦੇ ਕਤਲ ਕੀਤੇ ਹੋਏ ਨੇ, ਉਹਨਾਂ ਪ੍ਰਤੀ ਇਹ ਅਕਾਲੀ ਦਲ ਵਾਲੇ ਇੰਨੀ ਹਮਦਰਦੀ ਰੱਖਦੇ ਨੇ। ਰਵਨੀਤ ਬਿੱਟੂ ਕਹਿੰਦਾ ਹੈ ਕਿ ਜਿਹੜੇ ਪਹਿਲਾਂ ਬੰਦੀ ਸਿੰਘਾਂ ਨੇ ਹੋਰਨਾਂ ਘਰਾਂ ਦੇ ਲੋਕ ਮਾਰੇ ਨੇ, ਉਹਨਾਂ ਪ੍ਰਤੀ ਜੇ ਅਕਾਲੀ ਦਲ ਉਹਨਾਂ ਨੂੰ ਰਿਹਾ ਕਰਨ ਦੀ ਮੰਗ ਕਰ ਸਕਦਾ ਹੈ, ਉਹਨਾਂ ਨੂੰ ਕੌਮ ਦੇ ਹੀਰੇ ਕਹਿ ਸਕਦਾ ਹੈ, ਤਾਂ ਫਿਰ ਉਸੇ ਤਰ੍ਹਾਂ ਹੁਣ ਜੇ ਸੁਖਬੀਰ ਬਾਦਲ ਤੇ ਹਮਲਾ ਚੌੜੇ ਨੇ ਕੀਤਾ ਹੈ ਤਾਂ ਉਹ ਵੀ ਕੌਮ ਦਾ ਹੀਰਾ ਹੈ, ਉਹਦੀ ਵੀ ਫੋਟੋ ਅਜਾਇਬ ਘਰ 'ਚ ਲੱਗਣੀ ਚਾਹੀਦੀ ਹੈ, ਉਹਨੂੰ ਵੀ ਸਨਮਾਨਿਤ ਕਰਨਾ ਚਾਹੀਦਾ ਹੈ। ਔਰ ਬਿੱਟੂ ਦੇ ਬਿਆਨ ਤੋਂ ਬਾਅਦ ਫਿਰ ਬਵਾਲ ਉੱਠਿਆ ਔਰ ਉਧਰ ਫਿਰ ਭਾਜਪਾ ਦੇ ਆਗੂਆਂ ਤੋਂ ਵੀ ਪੁੱਛਿਆ ਜਾ ਰਿਹਾ ਹੈ ਤੇ ਬੀਜੇਪੀ ਪਾਰਟੀ ਨੇ, ਜਿਹੜੇ ਬੀਜੇਪੀ ਪਾਰਟੀ ਦੇ ਵੱਡੇ ਨੇਤਾ ਨੇ ਭਾਜਪਾ ਦੇ, ਉਹਨਾਂ ਨੇ ਰਵਨੀਤ ਬਿੱਟੂ ਦੇ ਬਿਆਨ ਤੋਂ ਕਿਨਾਰਾ ਕਰ ਲਿਆ। ਉਹ ਕਹਿੰਦੇ ਕਿ ਇਹ ਰਵਨੀਤ ਬਿੱਟੂ ਦਾ ਨਿੱਜੀ ਬਿਆਨ ਹੈ, ਸਾਡਾ ਇਸ ਬਿਆਨ ਨਾਲ ਕੋਈ ਲੈਣਾ ਦੇਣਾ ਨਹੀਂ। ਜਿਹੜੇ ਹਰਜੀਤ ਗਰੇਵਾਲ ਹੈ ਬੀਜੇਪੀ ਦੇ ਆਗੂ, ਉਹਨਾਂ ਨੇ ਇਹ ਆਖਿਆ, ਉਹ ਕਹਿੰਦੇ ਰਵਨੀਤ ਬਿੱਟੂ ਇਹ ਆਪਣੇ ਕੋਲੋਂ ਕਹਿ ਰਿਹਾ, ਸਾਡਾ ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦੇ ਅਸੀਂ ਤਾਂ ਕਹਿੰਦੇ ਆ ਜਿਹਨੇ ਸੁਖਬੀਰ ਬਾਦਲ ਤੇ ਇਹ ਬਿਆਨ ਘਟਨਾ ਕੀਤੀ ਹੈ, ਉਹਨੇ ਗਲਤ ਕੀਤਾ, ਅਸੀਂ ਨਿਖੇਧੀ ਕਰਦੇ ਹਾਂ। ਪਰ ਨਾਲ ਦੀ ਨਾਲ ਬੀਜੇਪੀ ਦੇ ਆਗੂ ਹਰਜੀਤ ਗਰੇਵਾਲ ਨੇ ਇਹ ਵੀ ਕਿਹਾ, ਉਹ ਕਹਿੰਦਾ ਰਵਨੀਤ ਬਿੱਟੂ ਦੇ ਅੰਦਰ ਦੁੱਖ ਹੈ ਕਿ ਉਹਨਾਂ ਦੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਮਾਰਿਆ, ਉਹਨਾਂ ਨੂੰ ਬੰਦੀ ਸਿੰਘ ਕਹਿ ਕੇ ਤੇ ਛੁਡਾਉਣ ਦੀਆਂ ਗੱਲਾਂ ਹੁੰਦੀਆਂ ਨੇ, ਤਾਂ ਫਿਰ ਅੱਜ ਸੁਖਬੀਰ ਬਾਦਲ ਤੇ ਜੇ ਕਿਸੇ ਨੇ ਹਮਲਾ ਕਰਤਾ ਭਾਵਨਾ ਚ ਆ ਕੇ, ਤਾਂ ਫਿਰ ਉਹਨੂੰ ਵੀ ਛੁਡਾਉਣ ਦੀ ਗੱਲ ਹੋਣੀ ਚਾਹੀਦੀ ਹੈ। ਤਾਂ ਇਹ ਜਿਹੜਾ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਹੈ, ਇਸ ਤੋਂ ਪਹਿਲਾਂ ਹੋਰ ਵੀ ਕਈ ਬਿਆਨ ਆਏ ਨੇ ਜਿਹੜੇ ਚਰਚਾ 'ਚ ਨੇ। ਇੱਕ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ 'ਚ ਕੁਝ ਵਿਅਕਤੀਆਂ ਨੇ ਆਵਾਜ਼ ਭਰ ਕੇ ਤੇ ਉੱਤੇ ਹਮਲਾ ਕਰਨ ਵਾਲੀ ਵੀਡੀਓ ਫੁਟੇਜ ਲਾ ਕੇ ਇਹ ਪੁੱਛਿਆ ਲੋਕਾਂ ਤੋਂ, ਉਹ ਕਹਿੰਦੇ ਦੇਖੋ, ਇਹ ਜੇਕਰ ਸੁਖਬੀਰ ਬਾਦਲ ਹੋਰਾਂ ਨੂੰ ਉਹਨਾਂ ਦੇ ਸਾਰੇ ਗੁਨਾਹ ਸਿਰਫ ਕੁਝ ਦਿਨ ਦੀ ਬਰਛਾ ਫੜ ਕੇ ਬੈਠਣ ਦੀ ਸਜ਼ਾ ਲਾ ਕੇ ਮਾਫ ਹੋ ਸਕਦੇ ਨੇ, ਤੇ ਫਿਰ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਇਸ ਸਿੰਘ ਦੇ ਵੀ ਹੋ ਜਾਣੇ ਚਾਹੀਦੇ ਨੇ। ਉਹ ਕਹਿੰਦੇ ਜੇਕਰ ਸੁਖਬੀਰ ਬਾਦਲ ਨੂੰ ਬਿਨਾਂ ਕੋਈ ਵੱਡੀ ਸਜ਼ਾ ਦਿੱਤੇ ਮਾਫ ਕੀਤਾ ਜਾ ਸਕਦਾ ਹੈ, ਤਾਂ ਫਿਰ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਇਸ ਸਿੱਖ ਨੂੰ ਵੀ ਕੀਤਾ ਜਾ ਸਕਦਾ ਹੈ। ਉਹ ਕਹਿੰਦੇ ਕਿ ਜੇਕਰ ਸੁਖਬੀਰ ਬਾਦਲ ਤੇ ਉਸ ਦੇ ਕੀਤੇ ਗੁਨਾਹਾਂ ਕਰਕੇ ਅਦਾਲਤਾਂ 'ਚ ਕੇਸ ਚਲਾਉਣ ਦੀ ਲੋੜ ਨਹੀਂ, ਤਾਂ ਫਿਰ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਇਸ ਸਿੰਘ ਤੇ ਵੀ ਲੋੜ ਨਹੀਂ। ਇਸ ਤੋਂ ਪਹਿਲਾਂ ਜਿਸ ਦਿਨ ਸੁਖਬੀਰ ਬਾਦਲ ਹੋਰਾਂ ਨੂੰ ਅਕਾਲ ਤਖਤ ਤੇ ਗੁਨਾਹਗਾਰ ਸਾਬਤ ਕੀਤਾ ਗਿਆ ਤੇ ਸਜ਼ਾ ਲਾਈ ਗਈ ਹੈ, ਉਸ ਦਿਨ ਵੀ ਜਿਹੜੇ ਕੋਟਕਪੂਰਾ ਗੋਲੀਕਾਂਡ ਦੇ ਵਿੱਚ ਸ਼ਹੀਦ ਹੋਏ ਕ੍ਰਿਸ਼ਨ ਭਗਵਾਨ ਸਿੰਘ ਹੈ, ਉਹਨਾਂ ਦੇ ਪੁੱਤਰ ਸੁਖਰਾਜ ਸਿੰਘ ਨੇ ਇਹ ਗੱਲ ਕਹਿ ਦਿੱਤੀ ਸੀ। ਉਹ ਕਹਿੰਦਾ ਕਿ ਹੁਣ ਜਦੋਂ ਇਹਨਾਂ ਨੇ ਆਪਣੇ ਸਾਰੇ ਗੁਨਾਹ ਕਬੂਲ ਕਰ ਲਏ ਨੇ, ਮੰਨ ਲਏ ਨੇ, ਤਾਂ ਹੁਣ ਫਿਰ ਇਹਨਾਂ ਨੂੰ ਜੇਲ੍ਹ ਕੀਤੀ ਜਾਣੀ ਚਾਹੀਦੀ ਹੈ, ਇਹਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਆ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਵੀ ਇਹੀ ਗੱਲ ਕੀਤੀ। ਉਹ ਕਹਿੰਦੇ ਸੁਖਬੀਰ ਬਾਦਲ ਹੋਰਾਂ ਨੇ ਹੁਣ ਜਦ ਸਾਰਾ ਕੁਝ ਕਬੂਲ ਕਰ ਲਿਆ ਹੈ, ਤਾਂ ਹੁਣ ਉਹਨਾਂ ਦੇ ਖਿਲਾਫ ਅਦਾਲਤਾਂ ਦੇ ਵਿੱਚ ਇਹ ਮਾਮਲੇ ਭਗਵੰਤ ਮਾਨ ਸਰਕਾਰ ਨੂੰ ਲੈ ਕੇ ਜਾਣੇ ਚਾਹੀਦੇ ਨੇ। ਔਰ ਫਿਰ ਉਸ ਤੋਂ ਬਾਅਦ ਇੱਕ ਜਿਹੜੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਨੇ ਪ੍ਰਦੀਪ ਵਿਰਕ, ਉਹਨਾਂ ਨੇ ਇਹ ਗੱਲ ਆਖੀ। ਉਹ ਕਹਿੰਦੇ ਵੀ ਜਿਹੜੀ ਗੱਲ ਅਕਾਲ ਤਖਤ ਦੇ ਸਾਹਮਣੇ ਸੁਖਬੀਰ ਬਾਦਲ ਹੋਰਾਂ ਨੇ ਕਬੂਲੀ ਹੈ, ਇਹੀ ਇਹਨਾਂ ਨੂੰ ਅਦਾਲਤ ਦੇ ਵਿੱਚ ਵੀ ਕਹਿਣੀ ਚਾਹੀਦੀ ਹੈ। ਤੇ ਖਾਸ ਕਰਕੇ ਜਿਹੜੀ ਉਹਨਾਂ ਨੇ ਇਹ ਗੱਲ ਕਬੂਲੀ ਹੈ ਕਿ ਅਸੀਂ ਸਿੱਖ ਨੌਜਵਾਨਾਂ ਦਾ ਕਤਲੇਆਮ ਕਰਨ ਵਾਲੇ ਜਿਹੜੇ ਸੁਮੇਧ ਸੈਣੀ ਵਰਗੇ ਪੁਲਿਸ ਅਫਸਰ ਸੀ, ਉਹਨਾਂ ਨੂੰ ਤਰੱਕੀਆਂ ਦਿੱਤੀਆਂ, ਤਾਂ ਐਡਵੋਕੇਟ ਵਿਰਕ ਕਹਿੰਦਾ ਬਈ ਹੁਣ ਸੁਖਬੀਰ ਬਾਦਲ ਨੂੰ ਸੁਮੇਧ ਸੈਣੀ ਵਰਗਿਆਂ ਦੇ ਖਿਲਾਫ ਜਿਹੜੇ ਕੇਸ ਚੱਲ ਰਹੇ ਨੇ, ਉਹਨਾਂ ਦੇ ਵਿੱਚ ਗਵਾਹ ਬਣ ਕੇ ਪੇਸ਼ ਹੋਣਾ ਚਾਹੀਦਾ ਹੈ, ਤੇ ਜੇ ਸੁਖਬੀਰ ਬਾਦਲ ਉਹਨਾਂ ਦੇ ਖਿਲਾਫ ਗਵਾਹੀ ਨਹੀਂ ਦਿੰਦਾ ਤਾਂ ਫਿਰ ਸੁਖਬੀਰ ਬਾਦਲ ਤੇ ਅਕਾਲ ਤਖਤ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਇਹ ਗੱਲਾਂ ਪਹਿਲਾਂ ਹੋ ਚੁੱਕੀਆਂ ਨੇ। ਔਰ ਇਹਦੇ ਨਾਲ ਹੀ ਜਿਹੜਾ ਨਿਹੰਗ ਸਿੰਘ ਹੈ, ਰਾਜਾ ਰਾਜ ਸਿੰਘ ਖਾਲਸਾ, ਉਹਨੇ ਇਹ ਗੱਲ ਬੋਲੀ, ਕਹਿੰਦਾ ਸੁਖਬੀਰ ਬਾਦਲ ਦੀਆਂ ਇਹ ਜਿਹੜੀਆਂ ਵੀਡੀਓ ਨੇ ਜਿਨ੍ਹਾਂ ਦੇ ਵਿੱਚ ਉਹਨੇ ਅਕਾਲ ਤਖਤ ਦੇ ਸਾਹਮਣੇ ਕਬੂਲਨਾਮਾ ਕੀਤਾ ਹੈ, ਉਹ ਸਬੂਤ ਵਜੋਂ ਅਦਾਲਤਾਂ ਦੇ ਵਿੱਚ ਪੇਸ਼ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਔਰ ਨਾਲ ਹੀ ਰਾਜਾ ਰਾਜ ਸਿੰਘ ਖਾਲਸਾ ਜਿਹੜੇ ਨਿਹੰਗ ਸਿੰਘ ਹੈ, ਉਹਨਾਂ ਨੇ ਇਹ ਵੀ ਆਖਿਆ, ਉਹ ਕਹਿੰਦੇ ਸੁਖਬੀਰ ਬਾਦਲ ਨੂੰ ਸਜ਼ਾ ਨਹੀਂ ਦਿੱਤੀ ਗਈ, ਸੇਵਾ ਲਈ ਗਈ ਹੈ। ਤੇ ਰਾਜਾ ਰਾਜ ਸਿੰਘ ਨੇ ਇਹ ਵੀ ਕਿਹਾ ਕਿ ਸੁਖਬੀਰ ਬਾਦਲ ਨੂੰ ਸਜ਼ਾ ਦਿਵਾਉਣੀ ਚਾਹੀਦੀ ਹੈ। ਨਾਲ ਹੀ ਜਿਹੜੇ ਬਲਜੀਤ ਸਿੰਘ ਦਾਦੂਵਾਲ ਹੈ, ਉਹਨਾਂ ਨੇ ਵੀ ਇਹ ਆਖਿਆ, ਉਹ ਕਹਿੰਦੇ ਕਿ ਸੁਖਬੀਰ ਬਾਦਲ ਨੂੰ ਸਜ਼ਾ ਦੇ ਵਿੱਚ ਨਰਮੀ ਵਰਤੀ ਗਈ ਹੈ, ਸਖਤੀ ਵਰਤਣੀ ਚਾਹੀਦੀ ਹੈ ਤੇ ਨਰਮੀ ਵਰਤਣ ਕਰਕੇ ਪੰਥ ਦੇ ਵਿੱਚ ਰੋਸ ਹੈ। ਹੁਣ ਦੇਖੋ, ਇੱਕ ਗੱਲ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ, ਜਿਸ ਦਿਨ ਦਾ ਸੁਖਬੀਰ ਬਾਦਲ ਨੂੰ ਸਜ਼ਾ ਦਿੱਤੀ ਹੈ ਤੇ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਦੇ ਸਾਹਮਣੇ ਸੁਖਬੀਰ ਬਾਦਲ ਨੇ ਗੁਨਾਹ ਕਬੂਲੇ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਦੇਖੋ ਸੁਖਬੀਰ ਬਾਦਲ ਕਿੰਨਾ ਨਿਮਾਣਾ ਸਿੱਖ ਹੈ, ਉਹਦੇ 'ਚ ਕਿੰਨੀ ਨਿਮਰਤਾ ਹੈ, ਵੇਖੋ ਕਿੰਨੇ ਨਿਮਾਣੇ ਸਿੱਖ ਵਾਂਗ ਉਹਨੇ ਗੁਨਾਹ ਕਬੂਲੇ ਨੇ। ਤੇ ਦੂਜੇ ਪਾਸੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਦੇ ਗੁਨਾਹ ਕਬੂਲਣ ਤੋਂ ਬਾਅਦ ਸੁਖਬੀਰ ਬਾਦਲ ਦਾ ਅਸਲੀ ਚਿਹਰਾ ਸਾਹਮਣੇ ਆਇਆ। ਇਹ ਸਾਹਮਣੇ ਆਇਆ ਕਿ ਸੁਖਬੀਰ ਬਾਦਲ ਕੁਰਸੀ ਪਿੱਛੇ ਕੁਝ ਵੀ ਕਰਕੇ ਕਰਾ ਸਕਦਾ ਹੈ। ਸੁਖਬੀਰ ਬਾਦਲ ਇੱਕ ਮੌਕਾ ਪ੍ਰਸਤ ਸਿਆਸਤਦਾਨ ਹੈ। ਸੁਖਬੀਰ ਬਾਦਲ ਨੇ ਆਪਣੇ ਗੁਨਾਹਾਂ ਨੂੰ ਛੁਪਾਉਣ ਦੇ ਲਈ 10 ਸਾਲ ਹਰ ਤਰ੍ਹਾਂ ਦਾ ਪਰਦਾ ਪਾਇਆ, ਇੱਥੋਂ ਤੱਕ ਕਿ ਸੁਖਬੀਰ ਬਾਦਲ ਵੋਟਾਂ ਦੀ ਖਾਤਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਕੋਲੇ ਸੱਦ ਕੇ ਤੇ ਉਹਨੂੰ ਧਮਕਾ ਕੇ ਜਾਂ ਡਰਾ ਕੇ ਜਾਂ ਕਹਿ ਕੇ ਤੇ ਡੇਰਿਆਂ ਦੇ ਮੁਖੀਆਂ ਨੂੰ ਮਾਫੀਆਂ ਵੀ ਦਵਾ ਸਕਦਾ ਹੈ। ਤੇ ਇਹ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਦਾ ਇਹ ਜਿਹੜਾ ਰੂਪ ਸਾਹਮਣੇ ਆਇਆ, ਇਹ ਨਿਮਾਣੇ ਸਿੱਖ ਵਾਲਾ ਨਹੀਂਗਾ, ਇਹ ਮੌਕਾ ਪ੍ਰਸਤ ਵਿਅਕਤੀ ਵਾਲਾ ਹੈ, ਮੌਕਾ ਪ੍ਰਸਤ ਸਿਆਸਤਦਾਨ ਵਾਲਾ ਹੈ। ਕੁਝ ਲੋਕ ਇਹ ਵੀ ਕਹਿ ਰਹੇ ਨੇ, ਬੀਬੀ ਹਰਸਿਮਰਤ ਬਾਦਲ ਨੇ ਇੱਕ ਵਾਰ ਇਹ ਕਿਹਾ ਸੀ, ਜਿਹਦੀਆਂ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈਆਂ, ਉਹਨੇ ਕਿਹਾ ਸੀਗਾ ਕਿ ਜਿਨ੍ਹਾਂ ਨੇ ਵੀ ਇਹ ਕੋਟਕਪੂਰਾ ਗੋਲੀਕਾਂਡ ਜਾਂ ਬੇਅਦਬੀ ਵਾਲੀਆਂ ਚੀਜ਼ਾਂ ਕੀਤੀਆਂ ਨੇ, ਉਹਨਾਂ ਦਾ ਕੱਖ ਨਾ ਰਵੇ।
ਤਾਂ ਲੋਕ ਅੱਜ ਕਹਿ ਰਹੇ ਨੇ ਕਿ ਬੀਬੀ ਦੀ ਅਰਦਾਸ ਸੱਚੀ ਹੋ ਗਈ। ਵਾਕਿਆ ਹੀ ਅਕਾਲੀ ਦਲ ਦਾ ਕੱਖ ਨਹੀਂ ਰਹਿ ਗਿਆ। ਅਕਾਲੀ ਦਲ ਭੰਡਿਆ ਵੀ ਗਿਆ, ਸੁਖਬੀਰ ਬਾਦਲ ਹੋਰੀ ਲੋਕਾਂ ਦੀ ਨਜ਼ਰ 'ਚ ਪੂਰੀ ਤਰ੍ਹਾਂ ਡਿੱਗ ਵੀ ਪਏ ਤੇ ਨਾਲ ਦੀ ਨਾਲ ਉਸ ਤੋਂ ਬਾਅਦ ਸਿਆਸਤ 'ਚੋਂ ਵੀ ਸਮਾਪਤ ਹੋ ਗਏ। ਆ ਜਦੋਂ ਹੁਣ ਜਿਮਨੀ ਚੋਣਾਂ ਹੋਈਆਂ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲੇ, ਚਾਰ ਬੰਦੇ ਖੜੇ ਕਰਨੇ ਸੀ ਤੇ ਇੰਨੀ ਪੁਰਾਣੀ ਪਾਰਟੀ ਅਕਾਲੀ ਦਲ ਨੂੰ ਸੁਖਬੀਰ ਬਾਦਲ ਦੀ ਅਗਵਾਈ 'ਚ ਚਾਰ ਬੰਦੇ ਨਹੀਂ ਲੱਭੇ ਜਿਹੜੇ ਉਹ ਖੜੇ ਕਰ ਸਕੇ। ਤੇ ਅਕਾਲੀ ਦਲ ਨੇ ਇਹਨਾਂ ਚੋਣਾਂ ਦਾ ਬਾਈਕਾਟ ਕੀਤਾ, ਨਹੀਂ ਲੜੀਆਂ ਚੋਣਾਂ। ਅਕਾਲੀ ਦਲ ਦੀ ਹਾਲਤ ਸੱਚਮੁੱਚ ਬਹੁਤ ਥੱਲੇ ਚਲੀ ਗਈ ਹੈ। ਔਰ ਦੂਜੇ ਪਾਸੇ ਇੱਕ ਹੈਰਾਨੀਜਨਕ ਚੀਜ਼ ਇਹ ਆ ਰਹੀ ਹੈ ਕਿ ਜਿਹੜੇ ਬੀਬੀ ਜਗੀਰ ਕੌਰ ਹੋਰੀ ਤੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਰੀ ਤੇ ਢੀਂਡਸਾ ਹੋਰੀ, ਜਿਹੜੇ ਪਿਛਲੇ ਟਾਈਮ ਤੋਂ ਇਹ ਜਿਹੜੇ ਅਕਾਲੀ ਦਲ ਦੇ ਬਚੇ ਹੋਏ ਮੌਜੂਦਾ ਲੀਡਰਸ਼ਿਪ ਹੈ, ਇਹਨਾਂ ਨੂੰ ਬਹੁਤ ਗਲਤ ਸਾਬਤ ਕਰਨ ਤੇ ਲੱਗੇ ਹੋਏ ਸੀ, ਉਹਨਾਂ ਨੇ ਹੁਣ ਆਪਣੇ ਸੁਰ ਬਦਲਨੇ ਸ਼ੁਰੂ ਕਰ ਦਿੱਤੇ ਨੇ ਤੇ ਉਹ ਕਹਿ ਰਹੇ ਨੇ ਅਸੀਂ ਅਕਾਲੀ ਦਲ ਦੇ ਹਾਂ, ਅਕਾਲੀ ਦਲ ਸਾਡਾ ਹੈ, ਅਸੀਂ ਇਹਨਾਂ ਦੇ ਹਾਂ, ਇਹ ਸਾਡੇ ਨੇ ਤੇ ਅਸੀਂ ਅਕਾਲ ਤਖਤ ਸਾਹਿਬ ਨੇ ਜਿਵੇਂ ਸਾਨੂੰ ਕਿਹਾ ਅਸੀਂ ਰਲ ਕੇ ਚੱਲਾਂਗੇ। ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।